ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ ਤੇ ਚੜ੍ਹਦੀ ਕਲਾ ਵਿੱਚ ਰੱਖਣ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਸੀ ਸਾਬੂਦਾਣਾ ਤੇ ਗਾਜਰ ਗੁੜ ਦੀ ਖੀਰ। ਤੇ ਇੱਧਰ ਆਪਾਂ ਨੇ ਸਾਬੂਦਾਣਾ ਲੈ ਲਿਆ ਸੀ ਥੋੜ੍ਹਾ ਜਿਹਾ, ਅੱਧੀ ਕੌਲੀ ਤੋਂ ਘੱਟ ਆ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਚਿਰ ਨਾ ਸੋਕ ਕਰ ਦਾਂਗੇ, ਪਾਣੀ 'ਚ ਡਿੱਪ ਕਰ ਦਾਂਗੇ ਥੋੜ੍ਹਾ ਟਾਈਮ। ਤੇ ਹੁਣ ਆਪਾਂ ਇੱਧਰ ਗਾਜਰਾਂ ਜਿਹੜੀਆਂ ਸੀ ਛਿੱਲ ਕੇ ਰੱਖ ਲਈਆਂ। ਗੁੜ ਆਪਾਂ ਥੋੜ੍ਹਾ ਲਿਆ because ਗਾਜਰਾਂ ਵੀ ਉਹ ਮਿੱਠੀਆਂ ਹੁੰਦੀਆਂ ਨਾ। ਤੇ ਇੱਧਰ ਆਪਾਂ ਨੇ ਦੁੱਧ ਉਬਲਣਾ ਪਹਿਲਾਂ ਹੀ ਰੱਖ ਰੱਖਿਆ ਗਾ। ਤੇ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਜੇ ਤੁਸੀਂ ਚੈਨਲ 'ਤੇ ਨਵੇਂ ਆਉਂਦੇ ਹੋ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ। ਇੱਧਰ ਆਪਾਂ ਨੇ ਦੋ ਇਲਾਇਚੀਆਂ ਪਾਤੀਆਂ ਸੀ ਭੰਨ ਕੇ, ਤੇ ਨਾਲ ਹੁਣ ਆਪਾਂ ਗਾਜਰਾਂ ਪਾ ਦਿੰਦੇ ਤੇ ਇਹਨਾਂ ਨੂੰ ਆਪਾਂ ਰਿੰਨਾਂਗੇ ਚੰਗੀ ਤਰ੍ਹਾਂ। ਬਹੁਤ ਹੀ ਸਵਾਦ ਬਣਦੀ ਹੈ ਸਿਆਲਾਂ ਵਿੱਚ ਵੀ ਆਪਾਂ, ਕਿਉਂਕਿ ਜਦੋਂ ਮਰਜ਼ੀ ਬਣਾ ਕੇ ਖਾ ਸਕਦੇ ਹੈ ਨਾ, ਬਹੁਤ ਹੀ ਉਹ ਹੁੰਦੀ ਹੈਗੀ। ਤੇ ਇੱਧਰ ਹੁਣ ਆਪਾਂ ਗਾਜਰਾਂ ਨੂੰ ਹਿਲਾ ਦਿੰਦੇ, ਕਿਉਂਕਿ ਦੁੱਧ ਤਾਂ ਕਦੋਂ ਦਾ ਰਿੱਝੀ ਜਾਂਦਾ ਸੀਗਾ। ਮੈਂ ਥੋੜ੍ਹਾ ਹੋਰ ਪਾ ਤਾ, ਪਹਿਲਾਂ ਰਿੱਝੀ ਗਿਆ, ਫਿਰ ਹੋਰ ਪਾ ਤਾ। ਹੁਣ ਇਹ ਗਾਜਰਾਂ ਰਿੱਝੀ ਜਾਣਗੀਆਂ, ਫਿਰ ਇਸ ਤੋਂ ਬਾਅਦ ਆਪਾਂ ਉਹ ਕਰਾਂਗੇ। Thank you so much ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਲਾਈਕ ਸ਼ੇਅਰ ਕਰਦੇ, ਕਮੈਂਟ ਕਰਦੀਆਂ ਸੋਹਣੀਆਂ ਸੋਹਣੀਆਂ ਭੈਣਾਂ, ਸੋਹਣੇ ਸੋਹਣੇ ਭੈਣਾਂ ਭਰਾ। ਤੇ ਇਸੇ ਤਰ੍ਹਾਂ ਹੀ ਸਾਰਿਆਂ ਦੀ ਇੱਕ ਦੂਜੇ ਦੀ ਸਪੋਰਟ ਕਰਦੇ ਰਿਹਾ ਕਰੋ। ਤੇ